ਕੀ ਨਾਮ ਹੈ ਜੀ?
ਨਰਿੰਦਰ ਕੁਮਾਰ।
ਨਰਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਹਾਡੇ ਬੇਟੇ ਦੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ, ਤੁਸੀਂ ਫੋਟੋਆਂ ਪਾ ਰਹੇ ਹੋ ਫੇਸਬੁੱਕ ਤੇ, ਪਤਾ ਲੱਗਿਆ ਵੀ ਤੁਹਾਡਾ ਬੇਟਾ ਘਰ ਤੋਂ ਲਾਪਤਾ ਹੋ ਚੁੱਕਿਆ, ਕੀ ਕਹਿਣਾ ਚਾਹੁੰਦੇ ਹੋ?
ਉਹ ਤਿੰਨ ਦਿਨਾਂ ਤੋਂ ਘਰੇ ਗਿਆ ਵੈ ਅਤੇ ਦੱਸ ਕੇ ਨਹੀਂ ਗਿਆ ਵੀ ਕਿੱਥੇ ਜਾ ਰਿਹਾ। ਇਹੀ ਦੱਸ ਕੇ ਗਿਆ ਵੀ ਮੈਂ ਬੈਂਕ ਜਾ ਰਿਹਾ ਅਤੇ ਬੈਂਕ ਉਹ ਪਹੁੰਚਿਆ ਨਹੀਂ ਅਤੇ ਉਸ ਤੋਂ ਬਾਅਦ ਉਹ ਤਿੰਨ ਦਿਨ ਹੋ ਗਏ, ਉਹ ਵਾਪਸ ਨਹੀਂ ਆਇਆ।
ਕੀ ਕੀ ਮੰਗ ਕੀ ਅਹ, ਅਹ, ਪਤਾ ਨਹੀਂ ਲੱਗਿਆ ਕਿਤੇ ਰਿਸ਼ਤੇਦਾਰੀ 'ਚ ਅਹ, ਪਤਾ ਰਿਸ਼ਤੇਦਾਰੀ 'ਚ ਦੋਸਤਾਂ ਨੂੰ ਪਤਾ ਕੀਤਾ ਕੁਛ?
ਸਾਰੇ ਰਿਸ਼ਤੇਦਾਰਾਂ ਨੂੰ ਪਤਾ ਕਰ ਲਿਆ, ਦੋਸਤਾਂ ਨੂੰ ਪਤਾ ਕਰ ਲਿਆ, ਕਿਸੇ ਤੋਂ ਕੋਈ ਖਬਰ ਨਹੀਂ ਮਿਲ ਰਹੀ।
ਅੱਛਾ, ਕਿਤੇ ਜੋਬ ਜੂਬ ਕਰਦਾ, ਕਿਤੇ ਵੀ ਨਹੀਂ ਪਤਾ ਲੱਗਿਆ?
ਉਹ ਪਹਿਲਾਂ I D B I bank ਦੇ ਵਿੱਚ ਕਰਦਾ ਸੀਗਾ, ਇੱਕ ਮਹੀਨੇ ਤੋਂ ਨਹੀਂ ਜਾ ਰਿਹਾ ਸੀਗਾ।
ਅੱਛਾ, ਉੱਥੋਂ ਛੁੱਟੀ ਲੈ ਲਈ?
ਹਾਂਜੀ, ਤਬੀਅਤ ਸੈੱਟ ਨਹੀਂ ਸੀਗੀ, ਪਿੱਠੇ ਦਰਦ ਸੀਗਾ, ਜਾ ਨਹੀਂ ਰਿਹਾ ਸੀਗਾ।
ਠੀਕ ਠੀਕ ਹੈ। ਫਿਰ ਕੀ ਲੱਗਦਾ ਵੀ ਕਿੱਥੇ ਗਿਆ ਹੋਊਗਾ, ਕੁਛ ਪਤਾ ਹੈ ਕਿ ਨਹੀਂ? ਹਜੇ ਪਤਾ ਨਹੀਂ ਲੱਗਿਆ?
ਹਜੇ ਕੁਛ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਗਿਆ ਹੋਊਗਾ, ਕਿੱਥੇ ਜਾ ਸਕਦਾ ਵੀ ਹਜੇ ਮਨ ਦੀ ਗੱਲ।
ਅੱਛਾ, ਕਿਵੇਂ ਉਹ ਠੀਕ ਸੀ ਕਿਸੇ ਤਰ੍ਹਾਂ ਦੀ ਕੋਈ ਫਿਜ਼ੀਕਲ ਕੋਈ ਪ੍ਰੋਬਲਮ?
ਬਿਲਕੁਲ ਸੈੱਟ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ, ਬਿਲਕੁਲ ਸੈੱਟ ਸੀਗਾ।
ਠੀਕ ਹੈ। ਜਿਸ ਦਿਨ ਗਿਆ, ਕਿੰਨੇ ਦਿਨ ਹੋ ਗਏ ਅੱਜ?
ਅੱਜ ਤਿੰਨ ਦਿਨ ਹੋ ਗਏ ਜੀ।
ਜਿਸ ਦਿਨ ਸਵੇਰੇ ਕਿੰਨੇ ਵਜੇ ਘਰੋਂ ਗਿਆ?
ਦਸ ਵੱਜ ਕੇ ਤਕਰੀਬਨ ਪੰਦਰਾਂ ਕੁ ਮਿੰਟ 'ਤੇ। ਹਾਂਜੀ ਹਾਂ, ਸਵੇਰੇ ਰੂਟੀਨ ਦੇ 'ਚੋਂ ਬਾਂਕੇ ਬਿਹਾਰੀ ਮੰਦਰ ਦੇ ਮੱਥਾ ਟੇਕ ਕੇ ਆਇਆ ਅਤੇ ਰੋਟੀ ਖਾਧੀ ਆ ਉਹਨੇ, ਸਿਸਟਰ ਨੂੰ ਸਕੂਲ ਛੱਡ ਕੇ ਆਇਆ।
ਅੱਛਾ, ਉਦੋਂ ਪਹਿਲਾਂ ਸਵੇਰੇ ਉਹਨੇ ਰੂਟੀਨ ਚ ਕੋਈ? ਹੂੰ, ਠੀਕ ਹੈ, ਠੀਕ ਹੈ, ਓਕੇ। ਤੇ ਕੀ ਮੰਗ ਕਰਦੇ ਹੋ? ਕੋਈ ਰਿਪੋਰਟ ਰਿਪੂਰਟ ਲਿਖਾਈਏ ਜੀ ਤੁਸੀਂ?
ਰਿਪੋਰਟ ਲਿਖਾਈ ਵੀ ਹੈ ਜੀ ਅਤੇ ਉਹ ਕਹਿੰਦੇ ਵੀ ਟਰੈਕਿੰਗ 'ਤੇ ਲਗਾਇਆ ਵਾ ਅਤੇ ਮਿਲ ਜਾਏਗਾ, ਜਿਵੇਂ ਹੀ ਉਹਦਾ ਫੋਨ ਹੋਏਗਾ ਅਸੀਂ ਟਰੈਕ ਕਰ ਲਵਾਂਗੇ।
ਠੀਕ ਹੈ। ਅੱਛਾ, ਮੰਗ ਕੀ ਕਰਦੇ ਹੋ ਕੀ ਪ੍ਰਸ਼ਾਸਨ ਤੋਂ ਵੀ?
ਅਸੀਂ ਕਹਿੰਦੇ ਵੀ ਬਸ ਵੀ ਜਲਦੀ ਤੋਂ ਜਲਦੀ ਉਹਨੂੰ ਲੱਭਿਆ ਜਾਵੇ, ਵੀ ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ।
ਕਿੰਨੇ ਸਾਲ ਉਮਰ ਹੈ ਉਹਦੀ?
ਬਾਈ ਸਾਲ।
ਥੋੜੇ ਭਾਵੁਕ ਹੋ ਕੇ।
ਅਨੀਤਾ ਰਾਣੀ।
ਅਹ ਤੁਹਾਡਾ ਬੇਟਾ ਸੀ ਜੀ?
ਹਾਂਜੀ।
ਕੀ ਜਿੱਦਣ ਘਰੋਂ ਗਿਆ ਤਾਂ ਕੋਈ ਕਿਵੇਂ ਗਿਆ, ਨਾਰਮਲ ਗੱਲਬਾਤ?
ਹਾਂਜੀ, ਨੋਰਮਲ ਹੀ ਸੀਗਾ, ਸਿੱਧਾ ਸਵੇਰੇ ਉੱਧਰ ਬਾਂਕੇ ਬਿਹਾਰੀ ਮੰਦਰ ਜਾ ਕੇ ਆਇਆ, ਨਾਸ਼ਤਾ ਵੀ ਕਰਿਆ ਉਹਨੇ।
ਠੀਕ ਹੈ।
ਮੈਨੂੰ ਕਹਿੰਦਾ ਜੀ ਮੈਂ ਮੰਮੀ ਅੱਜ ਨਾ ਬੈਂਕ ਜਾ ਕੇ ਪਤਾ ਕਰਕੇ ਆਉਂਦਾ ਵੀ ਮੈਂ ਇੰਨੇ ਦਿਨਾਂ ਤੋਂ ਜਾ ਨਹੀਂ ਰਿਹਾ, ਵੀ ਮੈਂ ਅੱਜ ਦੇਖ ਕੇ ਵੀ ਉਹ ਮੈਨੂੰ ਰੱਖਣਗੇ ਕਿ ਨਹੀਂ, ਨਹੀਂ ਤਾਂ ਵੀ ਚੱਲ ਇੱਕ ਵਾਰੀ ਗੱਲ ਕਰਕੇ ਪਤਾ ਤਾਂ ਕਰੀਏ।
ਠੀਕ ਹੈ। ਹੂੰ
ਮੈਂ ਕਿਹਾ ਚੱਲ ਬੇਟਾ ਜਾ ਆ, ਕੋਈ ਨਹੀਂ।
ਹੂੰ
ਕਹਿੰਦਾ ਚਲੋ ਮੈਂ ਠਹਿਰ ਕੇ ਜਾਂਦਾ। ਫਿਰ ਇਹ ਨਹਾ ਧੋ ਕੇ ਪਹਿਲੇ ਫਿਰ ਬਾਂਕੇ ਬਿਹਾਰੀ ਮੰਦਰ ਗਿਆ, ਉੱਧਰੋਂ ਜਦੋਂ ਵਾਪਸ ਆਇਆ ਉੱਪਰ ਬੈਠਾ ਸੀਗਾ ਅਤੇ ਉਸ ਤੋਂ ਬਾਅਦ ਇਹ ਇਹਨੇ ਕਿਹਾ, ਕਹਿੰਦਾ ਮੈਂ ਚੱਲ ਜਾ ਕੇ ਆਇਆ ਮੰਮਾ, ਮੈਂ ਦੁਪਹਿਰੇ ਵੀ ਰੋਟੀ ਖਾਣ ਆਊਂਗਾ।
ਹੂੰ ਹੂੰ
ਮੈਂ ਕਿਹਾ ਚੱਲ ਆ ਜੀ ਬੇਟਾ, ਰੋਟੀ ਖਾਣ ਆ ਜੀ ਦੁਪਹਿਰੇ।
ਠੀਕ ਹੈ।
ਕਹਿੰਦਾ ਚਲੋ ਕੋਈ ਨਹੀਂ, ਮੈਂ ਪਤਾ ਕਰਕੇ ਆਉਂਦਾ ਵੀ ਮੈਨੂੰ ਫਿਰ ਹੁਣ ਰੱਖਣਗੇ ਵੀ ਕਿ ਨਹੀਂ ਰੱਖਣਗੇ। ਮੈਂ ਕਿਹਾ ਚੱਲ ਕੋਈ ਨਹੀਂ, ਜਾਇਆ ਬੇਟਾ। ਫਿਰ ਇਹ ਗਿਆ ਅਤੇ ਮੈਨੂੰ ਐਂ ਸੀਗਾ ਵੀ ਮੈਂ ਵੀ ਫਿਰ ਫੋਨ ਹਾਲੇ ਕਰਿਆ ਨਹੀਂ। ਮੈਂ ਕਿਹਾ ਚੱਲ ਦੁਪਹਿਰੇ ਰੋਟੀ ਖਾਣ ਆਉਂਦਾ ਤਾਂ ਹੈਗਾ ਹੀ ਹੈ। ਅਸੀਂ ਤਾਂ ਉਸ ਆਸ ਵਿੱਚ ਬੈਠੇ ਸੀਗੇ। ਇਹ ਤਾਂ ਫਿਰ ਮੇਰੇ ਹਸਬੈਂਡ ਨੇ ਸ਼ਾਮ ਨੂੰ ਚਾਰ ਸਵਾ ਚਾਰ ਵਜੇ ਫੋਨ ਕਰਿਆ।
ਬੈਂਕ 'ਚ ਤਾਂ ਕਹਿੰਦੇ ਇੱਕ ਮਹੀਨਾ ਹੋ ਗਿਆ ਛੁੱਟੀ।
ਹਾਂਜੀ, ਉਹ ਤਾਂ ਉਹੀ ਤਾਂ ਹੀ ਉਹ ਕਹਿੰਦਾ ਮੈਂ ਗੱਲ ਕਰਕੇ ਆਉਂਦਾ ਵੀ ਮੈਨੂੰ ਹੁਣ ਵੀ ਰੱਖਣਗੇ ਕਿ ਨਹੀਂ, ਵੀ ਮੈਨੂੰ ਹੁਣ ਇੱਕ ਮਹੀਨਾ ਹੋ ਗਿਆ ਵੀ ਨਹੀਂ ਗਿਆ, ਵੀ ਕਿਉਂਕਿ ਉਹਦੀ ਆਪਣੀ ਤਬੀਅਤ ਸੈੱਟ ਨਹੀਂ ਸੀਗੀ, ਨਾ ਉਹਦੇ ਕੋਲ ਖੜ੍ਹਿਆ ਜਾਂਦਾ ਸੀ, ਪਿੱਠ 'ਚ ਬਹੁਤ ਜ਼ਿਆਦਾ ਦਰਦ ਸੀਗਾ ਉਹਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਫਿਰ ਉਹਨੇ ਕਿਹਾ, ਕਹਿੰਦਾ ਮੈਂ ਚੱਲ ਜਾਂਦਾ। ਮੈਂ ਕਿਹਾ ਚੱਲ ਜਾਇਆ ਬੇਟਾ, ਵੀ ਗੱਲ ਕਰਾਂਗੇ ਆਪਾਂ ਤਾਂ ਹੀ ਕੋਈ ਹੱਲ ਨਿਕਲੂਗਾ, ਪਤਾ ਲੱਗੂਗੀ।
ਕੋਈ ਕੱਪੜਾ ਲੀੜਾ ਲੈ ਕੇ ਤਾਂ ਨਹੀਂ ਲੱਗਿਆ ਤੇ?
ਨਹੀਂ, ਕੁਛ ਵੀ, ਖਾਲੀ ਹੱਥ ਹੀ ਗਿਆ, ਕੁਛ ਵੀ ਨਹੀਂ, ਸਿੱਧਾ ਸਾਦਾ ਐਨ ਬਿਲਕੁਲ ਠੀਕ ਸਾਬ ਠੀਕ ਸੀਗਾ, ਨੋਰਮਲ ਸੀਗਾ।
ਨਾਰਮਲ ਬੰਦਾ।
ਕੋਈ ਆਪਾਂ ਕਹੀਏ ਕੋਈ ਘਰ 'ਚ ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ ਕਿਸੇ ਨਾਲ ਵੀ, ਨਾ ਸਿਸਟਰ ਨਾਲ, ਨਾ ਮੇਰੇ ਨਾਲ, ਨਾ ਡੈਡੀ ਨਾਲ, ਕਿਸੇ ਯਾਰ ਦੋਸਤ ਨਾਲ ਕੋਈ ਗੱਲ ਵੀ ਨਹੀਂ ਹੋਈ ਉਹਦੀ।
ਠੀਕ ਹੈ। ਸਾਰੇ ਰਿਸ਼ਤੇਦਾਰਾਂ ਦਾ ਵੀ ਪੁੱਛ ਲਿਆ?
ਹਾਂਜੀ ਹਾਂ, ਸਾਰਿਆਂ ਨੂੰ ਹੀ ਪੁੱਛ ਲਿਆ, ਕਿਸੇ ਨਾਲ ਕੋਈ ਗੱਲ ਵੀ ਨਹੀਂ ਹੋਈ ਹੈਗੀ ਉਹਦੀ।
ਕੀ ਮੰਗ ਕੀ ਕਰ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਚਲੋ ਦੇਖੋ ਪੁਲਿਸ ਪ੍ਰਸ਼ਾਸਨ ਹੈ ਜਾਂ ਕੋਈ ਵੀ ਹੈ, ਜਲਦੀ ਤੋਂ ਜਲਦੀ ਕੋਈ ਸੁਰਾਗ ਲੱਭ ਕੇ ਵੀ ਸਾਡੇ ਬੱਚੇ ਨੂੰ ਵਾਪਸ ਸਾਡੇ ਘਰੇ ਲਿਆ ਦੇਣ। ਅਸੀਂ ਤਾਂ ਬਹੁਤ ਪਰੇਸ਼ਾਨ ਹੋਏ ਵੀ, ਇੰਨੇ ਦੁਖੀ ਹੋਏ ਵੀ ਬਹੁਤ ਰੋਣਾ ਹੀ ਨਹੀਂ ਰੁਕਦਾ ਸਾਡਾ। ਹਰ ਕੋਈ ਜਿਹੜਾ ਆ ਕੇ ਪੁੱਛਦਾ ਵੀ ਹੁਣ ਕੀ ਕਰ ਕੀ ਕਰੀਏ ਅਸੀਂ। ਦੇਖੋ ਜਿਵੇਂ ਹੁਣ ਉਹ ਕਹਿੰਦੇ ਆਪਾਂ ਹੁਣ ਕਹਿ ਰਹੇ ਹਾਂ ਵੀ ਚੱਲ ਜਲਦੀ ਆ ਜਾ ਮੇਰਾ ਬੇਟਾ, ਜਿੱਥੇ ਮੇਰੀ ਆਵਾਜ਼ ਸੁਣ ਰਿਹਾ, ਆਪਣੀ ਮਾਂ 'ਤੇ ਤਰਸ ਖਾ ਲੈ ਥੋੜ੍ਹਾ ਜਿਹਾ, ਆ ਜਾ ਵਾਪਸ ਮੇਰਾ ਬੇਟਾ ਦੀਪਾਂਸ਼ੂ, ਆ ਜਾ ਤੂੰ ਵਾਪਸ ਆ ਜਾ ਆਪਣੇ ਘਰੇ, ਸਾਰੇ ਤੈਨੂੰ ਬਹੁਤ ਯਾਦ ਕਰਦੇ ਨੇ, ਆ ਜਾ ਮੇਰਾ ਬੇਟਾ ਘਰੇ ਆ ਜਾ।
ਬੇਟਾ ਗੁੰਮ ਹੋਇਆ, ਉਹਦਾ ਕੀ ਨਾਮ ਸੀ?
ਉਹਦਾ ਨਾਂ ਤੇ ਦੀਪਾਂਸ਼ੂ, ਦੀਪਾਂਸ਼ੂ।
ਉਧਰ। ਅੱਛਾ ਜੀ, ਦੀਵਾਂਸ਼ੂ।
ਹਾਂ ਹਾਂ, ਦੀਪਾਂਸ਼ੂ ਹੈ। ਮੈਂ ਇੱਕ ਉਹਨੂੰ ਕਹਿੰਦਾ ਸੀ ਦੀਸ਼ੂ, ਉਹ ਨਾਂ ਦੀਸ਼ੂ।
ਠੀਕ ਹੈ ਜੀ। ਦੇਖੋ ਇੱਧਰ, ਠੀਕ ਹੈ, ਬੋਲੀ ਜਾਓ।
ਹਾਂ, ਨਾਮ ਦੀਸ਼ੂ ਸੀ, ਮਤਲਬ ਦੀ- ਦੀਸ਼ੂ ਕਹਿੰਦਾ, ਉਹ ਦੀਪਾਂਸ਼ੂ ਹੈ।
ਅ, ਤੁਹਾਡਾ ਕੀ ਲੱਗਦਾ ਸੀ ਜੀ?
ਮੇਰਾ ਪੋਤਾ ਹੈ ਜੀ।
ਠੀਕ ਹੈ, ਤੁਹਾਡਾ ਪੋਤਾ ਹੈ।
ਹਾਂ, ਮੈਂ
ਕਿਵੇਂ ਲੱਗਦਾ ਹੈ ਜੇ ਜੀ ਇਹ ਘਰੋਂ ਚਲਾ ਗਿਆ ਤਾਂ ਕੀ ਲੱਗਦਾ ਕਿ ਕੀ ਕੁਛ?
ਮੈਂ ਦੇਖੋ ਜੀ, ਪੌਣੇ ਅੱਠ ਵਜੇ ਚਲਾ ਜਾਂਦਾ ਇੱਥੋਂ ਘਰੋਂ।
ਠੀਕ।
ਉਸ ਵੇਲੇ ਕੁਛ ਨਹੀਂ ਸੀ, ਸੁੱਤਾ ਪਿਆ ਸੀ।
ਠੀਕ ਹੈ।
ਪੌਣੇ ਅੱਠ ਵਜੇ ਜਾਂਦਾ ਮੈਂ, ਫੋਕਟ ਪਿੰਡ ਲੱਗਿਆ ਹੋਇਆ।
ਠੀਕ ਹੈ।
ਘਰ ਆ ਕੇ ਕਹਿੰਦੇ ਮੁੰਡਾ ਸਾਡਾ ਕਹਿੰਦਾ ਜੀ ਇਹ ਤਾਂ ਲਾਪਤਾ ਹੋ ਗਿਆ ਮੁੰਡਾ, ਦਸ ਵਜੇ ਤੱਕ ਗਿਆ ਹੋਇਆ ਤੱਕ ਆਇਆ ਨਹੀਂ। ਬਸ ਹੋਰ ਕੋਈ ਗੱਲ ਨਹੀਂ ਹੋਈ ਸਾਡੇ ਨਾਲ, ਕੋਈ ਫਾਲਤੂ ਕਦੇ ਕਰਦਾ ਹੀ ਨਹੀਂ। ਤਾਂ ਫਿਰ ਸ਼ਾਮ ਨੂੰ ਜਦ ਆਉਂਦਾ ਬੈਂਕੋਂ ਜਾਂ ਕਿਤੋਂ ਵੀ ਬਾਹਰੋਂ ਆਵੇ, ਮੇਰੇ ਪੈਰੀ ਹੱਥ ਜ਼ਰੂਰ ਲਾਉਂਦਾ।
ਹੂੰ ਹੂੰ
ਜ- ਜਦ ਜਾਊਗਾ ਫਿਰ ਵੀ ਪੈਰੀ ਹੱਥ ਰੱਖੂਗਾ, ਆਊਗਾ ਫਿਰ ਵੀ ਪੈਰੀ ਹੱਥ ਰੱਖੂਗਾ।
ਠੀਕ ਹੈ।
ਕਿਸੇ ਦੀ ਉਹਨੂੰ ਆਪਾਂ ਨੇ ਕਮੀ ਨਹੀਂ ਦਿੱਤੀ, ਸਭ ਕੁਝ ਦੇਖ ਲਓ, ਕੋਈ ਗੱਲਬਾਤ ਐਸੀ ਵੈਸੀ ਹੋਈ ਨਹੀਂ ਸਾਡੇ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਮ- ਹਾਂ,
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਬਸ, ਵੀ ਸਾਡਾ ਮੁੰਡਾ ਘਰੇ ਆ ਜਾਵੇ, ਹੋਰ ਅਸੀਂ ਕੁਛ ਨਹੀਂ ਮੰਗਦੇ।
ਜੇ ਤੁਹਾਡਾ ਪੋਤਾ ਕਿਤੇ ਇਹ ਵੀਡੀਓ ਦੇਖ ਰਿਹਾ ਹੋਵੇ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਪੋਤੇ ਤੋਂ?
ਅਸੀਂ ਕਿਵੇਂ ਘਰੇ ਆ ਜਾਵੇ ਬਸ, ਹੋਰ ਕੁਛ ਨਹੀਂ ਕਰਨਾ ਅਸੀਂ, ਬਸ ਘਰੇ ਆ ਜਾਵੇ, ਅਸੀਂ ਉਹਨੂੰ ਰੱਖਾਂਗੇ ਆਪਣਾ ਜਿੱਥੇ ਕੰਮ ਕਰੇ ਆ ਕੇ। ਕੋਈ ਆਪਾਂ ਗੱਲਬਾਤ ਫਾਲਤੂ ਨਹੀਂ ਕਰਦੇ।
ਹਾਂ, ਵੀ ਘਰੇ ਆ ਜਾਵੇ ਬਸ। ਸਾਡੀ ਤਾਂ ਆਹੀ ਹੈ ਵੀ ਕੁਛ ਨਹੀਂ ਚਾਹੀਦਾ ਸਾਨੂੰ। ਹਾਂ।